Sukhdev Madpuri, ਖਾਮੋਸ਼, ਨਿਮਰਤਾ ਭਰਿਆ ਮੁਸਕਰਾਉਂਦਾ ਚਿਹਰਾ, ਅਪਣੱਤ ਅਤੇ ਲਗਨ ਦਾ ਮੁਜੱਸਮਾ। ਆਓ ਅੱਜ ਇਸ ਸ਼ਖਸ ਨੂੰ ਮਿਲਦੇ ਹਾਂ।
2003 ਵਿੱਚ ਮੇਰੀ ਕਿਤਾਬ ਖੰਡ ਮਿਸ਼ਰੀ ਦੀਆਂ ਡਲੀਆਂ ਛਪੀ, ਜਿਹਦੇ ਵਿੱਚ 2000 ਗਿੱਧੇ ਦੀਆਂ ਇੱਕ ਬੋਲੀਆਂ ਨੇ, ਲੰਬੀਆਂ ਵੀ ਅਤੇ ਇੱਕ ਲੜੀਆਂ ਵੀ। ਇਹ ਕਿਤਾਬ ਬੜੀ ਪਾਪੂਲਰ ਹੋਈ ਹੈ। ਇਸ ਤੋਂ ਬਾਅਦ ਮੇਰੀ ਲੋਕ ਗੀਤਾਂ ਦੀ ਹੋਰ ਕਿਤਾਬ ਆਈ, ਜਿਹਦੇ ਵਿੱਚ ਸੁਹਾਗ, ਸਿੱਠਣੀਆਂ, ਹੇਰੇ, ਦੋਹੇ ਅਤੇ ਮਾਹੀਆ ਹੈ। ਉਸ ਕਿਤਾਬ ਦਾ ਨਾਂ ਹੈ ਨੈਣੀ ਨੀਂਦ ਨਾ ਆਵੇ। ਉਸ ਤੋਂ ਬਾਅਦ ਪੰਜਾਬੀ ਲੋਕ ਗੀਤਾਂ ਦੀ ਸਮਾਜਿਕ ਵਿਆਖਿਆ ਇੱਕ ਹੋਰ ਕਿਤਾਬ ਛਪੀ ਅਤੇ ਫਿਰ ਕਿਸਾਨੀ ਲੋਕ ਸਾਹਿਤ ਬਾਰੇ ਮੇਰੀ ਕਿਤਾਬ ਛਪੀ ਮਹਿਕ ਪੰਜਾਬ ਦੀ। ਇਸ ਕਿਤਾਬ ਨੂੰ ਪਿਛਲੇ ਸਾਲ MS Randhawa award ਮੈਨੂੰ ਪ੍ਰਾਪਤ ਹੋਇਆ। ਅਤੇ ਮੇਰਾ ਕੰਮ ਜਿਹੜਾ ਹੈਗਾ ਲੋਕ ਸਾਹਿਤ ਨਾਲ ਜੁੜਿਆ ਹੋਇਆ ਹੈ। ਮੈਂ ਇਹ ਸੋਚਦਾ ਵੀ ਜਿਹੜਾ ਪੰਜਾਬ ਦਾ ਕਲਚਰ ਜਿਹੜਾ ਖਤਮ ਹੋ ਰਿਹਾ, ਇਹਨੂੰ ਸਾਂਭ ਲਿਆ ਜਾਏ। ਮੇਰੀ ਅਸਲ ਸਾਰੀ ਜ਼ਿੰਦਗੀ ਜਿਹੜੀ ਹੈ ਉਹ ਪਿੰਡਾਂ ਵਿੱਚ ਹੀ ਗੁਜ਼ਰੀ ਹੈ। ਦੂਜੇ ਬੰਨੇ ਬੁਝਾਰਤਾਂ ਇੱਕ ਅਜਿਹੀਆਂ ਸਾਡਾ ਲੋਕ ਸਾਹਿਤ ਦਾ ਇੱਕ ਹਿੱਸਾ ਹੈ ਕਿ ਇਹਦੇ ਪਾਸੇ ਕੰਮ ਕਰਨ ਦੀ ਬਹੁਤ ਲੋੜ ਸੀ। ਸਭ ਤੋਂ ਪਹਿਲਾਂ ਜਿਹੜੀ ਮੇਰੀ ਕਿਤਾਬ ਛਪੀ ਸੀ ਲੋਕ ਬੁਝਾਰਤਾਂ, ਉਹ ਛਪੀ ਸੀ 1956 ਵਿੱਚ, ਅਗਸਤ 1956 ਵਿੱਚ। ਉਸ ਤੋਂ ਬਾਅਦ ਇਹਦੇ ਵਿੱਚ ਤਕਰੀਬਨ 350 ਬੁਝਾਰਤ ਸੀ। ਉਸ ਤੋਂ ਅਗਲੀ ਕਿਤਾਬ ਮੇਰੀ ਛਪੀ, ਉਹ ਕਿਤਾਬ ਛਾਪੀ ਪੰਜਾਬੀ ਯੂਨੀਵਰਸਿਟੀ ਪਟਿਆਲਾ ਨੇ, ਪੰਜਾਬੀ ਬੁਝਾਰਤਾਂ। ਇਸ ਕਿਤਾਬ ਨੂੰ ਵੀ ਸਰਬੋਤਮ ਪੁਸਤਕ ਪੁਰਸਕਾਰ ਪ੍ਰਾਪਤ ਹੋਇਆ। ਇਸ ਤਰ੍ਹਾਂ ਹੀ ਲੋਕ ਕਹਾਣੀਆਂ ਬਾਰੇ ਵੀ ਮੈਂ ਕੰਮ ਕੀਤਾ। ਜਿਹੜੀਆਂ ਪੁਰਾਣੀਆਂ ਬਾਤਾਂ ਪਾਉਂਦੀਆਂ ਸੀ ਮਾਵਾਂ ਸਾਡੀਆਂ, ਉਹਨਾਂ ਨੂੰ ਵੀ ਇਕੱਠਿਆ ਕੀਤਾ। ਬਾਤਾਂ ਦੀਆਂ ਮੇਰੀਆਂ ਕਈ ਕਿਤਾਬਾਂ ਹਨ, ਜਿਵੇਂ ਜਿਸ ਤਰ੍ਹਾਂ ਜ਼ਰੀ ਦਾ ਟੋਟਾ ਹੈ, ਦੂਜੀ ਕਿਤਾਬ ਹੈ ਬਾਤਾਂ ਦੇਸ ਪੰਜਾਬ ਦੀਆਂ ਅਤੇ ਭਾਰਤੀ ਲੋਕ ਕਹਾਣੀਆਂ। ਭਾਰਤੀ ਲੋਕ ਕਹਾਣੀਆਂ ਨੂੰ 1991 ਵਿੱਚ ਸ੍ਰੀ ਗੁਰੂ ਹਰਕ੍ਰਿਸ਼ਨ ਅਵਾਰਡ ਪ੍ਰਾਪਤ ਹੋਇਆ। ਅਤੇ ਮੈਂ ਸਮਝਦਾ ਕਿ ਬੱਚਿਆਂ ਲਈ ਜਿਹੜਾ ਸਾਹਿਤ ਹੈ ਬਹੁਤ ਜ਼ਰੂਰੀ ਹੈ। ਜਿਹੜੀਆਂ ਆਦਤਾਂ ਬੱਚੇ ਨੂੰ ਬਚਪਨ ਵਿੱਚ ਪੈ ਜਾਂਦੀਆਂ ਨੇ, ਉਹੀ ਉਹ ਸਾਰੀ ਜ਼ਿੰਦਗੀ ਉਹਦਾ ਸਾਥ ਦਿੰਦੀਆਂ ਨੇ। ਇਸ ਲਈ ਬੱਚਿਆਂ ਦੇ ਸਾਹਿਤ ਦੀ ਬਹੁਤ ਜ਼ਰੂਰਤ ਹੈ। ਨਾ ਸਰਕਾਰ ਇਸ ਵੱਲ ਧਿਆਨ ਦਿੰਦੀ ਹੈ ਅਤੇ ਨਾ ਲੋਕ ਧਿਆਨ ਦਿੰਦੇ ਨੇ। ਕਿੰਨੇ ਕੁ ਲੋਕ ਨੇ ਜਿਹੜੇ ਆਪਣੇ ਬੱਚਿਆਂ ਲਈ ਕਿਤਾਬਾਂ ਖਰੀਦ ਕੇ ਘਰ 'ਚ ਲਿਆਉਂਦੇ ਨੇ? ਨਹੀਂ ਲਿਆ ਰਹੇ। ਬੱਚਿਆਂ ਨੂੰ ਸਾਹਿਤ ਦੀ ਬਹੁਤ ਲੋੜ ਹੈ। ਅਤੇ ਜਦੋਂ ਮੈਂ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਵਿੱਚ ਕੰਮ ਕਰਦਾ ਸਾਂ, ਉਦੋਂ ਮੈਂ ਦੋ ਮੈਗਜ਼ੀਨ ਸੀ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਬੱਚਿਆਂ ਦੇ, ਪੰਖੜੀਆਂ ਅਤੇ ਪ੍ਰਾਇਮਰੀ ਸਿੱਖਿਆ। ਪੰਖੜੀਆਂ ਅਤੇ ਪ੍ਰਾਇਮਰੀ ਸਿੱਖਿਆ ਦਾ ਮੈਂ ਸੰਪਾਦਕ ਰਿਹਾ। 1980 ਤੋਂ ਲੈ ਕੇ ਜੂਨ 1993 ਤੱਕ ਮੈਂ ਇਹਦਾ ਐਡੀਟਰ ਸੀ। ਜਦੋਂ ਰਿਟਾਇਰਮੈਂਟ ਤੋਂ ਬਾਅਦ ਵੀ ਮੈਨੂੰ ਆਉਣ ਨਹੀਂ ਦਿੱਤਾ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਨੇ। ਮੈਨੂੰ ਬਾਲ ਸਾਹਿਤ ਪ੍ਰੋਜੈਕਟ ਦਾ ਇਹਨਾਂ ਨੇ ਨਿਰਦੇਸ਼ਕ ਲਾ ਦਿੱਤਾ। ਪੰਜਾਬੀ ਬਾਲ ਸਾਹਿਤ ਪ੍ਰੋਜੈਕਟ ਦੇ ਅਧੀਨ ਮੈਂ ਬੱਚਿਆਂ ਲਈ ਬਾਲ ਸਾਹਿਤ ਦੀਆਂ ਪੁਸਤਕਾਂ ਤਿਆਰ ਕਰਵਾਈਆਂ।
ਇਹਨਾਂ ਵਿੱਚ ਜਸਵੰਤ ਸਿੰਘ ਕਮਲ ਦਾ ਨਾਵਲ ਸੀ ਕਾਲਾ ਹੰਸ, ਅਤੇ ਬਾਕੀ ਫਿਰ ਮੇਰੀਆਂ ਆਪਣੀਆਂ ਕਿਤਾਬਾਂ ਸਨ। ਉਹ ਸਨ ਮਹਾਨ ਸੁਤੰਤਰਤਾ ਸੰਗਰਾਮੀ ਸਤਿਗੁਰ ਰਾਮ ਸਿੰਘ, ਮਹਾਂਬਲੀ ਰਣਜੀਤ ਸਿੰਘ, ਪੰਜਾਬ ਦੇ ਮੇਲੇ ਅਤੇ ਤਿਉਹਾਰ, ਆਓ ਨੱਚੀਏ, ਨੇਕੀ ਦਾ ਫਲ। ਇਹ ਕਿਤਾਬਾਂ ਜਿਹੜੀਆਂ ਸਨ, ਇਹ ਬੱਚਿਆਂ ਵਿੱਚ ਬਹੁਤ ਪਾਪੂਲਰ ਹੋਈਆਂ। ਇਹਨਾਂ ਨੂੰ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਨੇ ਛਾਪਿਆ। ਮੈਂ ਜੋ ਬੱਚਿਆਂ ਲਈ ਕੰਮ ਕੀਤਾ, ਇਹਨੂੰ ਮੁੱਖ ਰੱਖਦਿਆਂ ਪੰਜਾਬ ਸਰਕਾਰ ਨੇ ਮੈਨੂੰ 1995 ਵਿੱਚ ਪੰਜਾਬੀ ਬਾਲ ਸਾਹਿਤ ਦਾ ਸ਼੍ਰੋਮਣੀ ਪੁਰਸਕਾਰ ਦਿੱਤਾ ਅਤੇ ਇਹ ਮੇਰੇ ਲਈ ਬਹੁਤ ਖੁਸ਼ੀ ਦੀ ਗੱਲ ਸੀ, ਕਿਉਂਕਿ ਮੈਂ ਜੋ ਵੀ ਕੰਮ ਕੀਤਾ ਸੀ ਬੱਚਿਆਂ ਲਈ, ਉਹਦਾ ਮੈਨੂੰ ਉਹ ਫਲ ਮਿਲਿਆ ਸੀ। ਬੁਝਾਰਤਾਂ 'ਤੇ ਕਿਤਾਬ ਤਿਆਰ ਕੀਤੀ ਹੈ, ਹੁਣੀ ਛਪਣ ਵਾਲੀ ਹੈ। ਅਤੇ ਇਸ ਤੋਂ ਬਿਨਾਂ ਮੁਹਾਵਰਿਆਂ ਅਤੇ ਅਖਾਣਾਂ ਦੀ ਕਿਤਾਬ ਹੈ ਲੋਕ ਸਿਆਣਪਾਂ, ਇਹ ਕਿਤਾਬ ਛਪ ਚੁੱਕੀ ਹੈ। ਅਤੇ ਮੈਂ ਹੁਣ ਵੀ ਇਹ ਮੇਰੀ ਸਾਰੀ ਜ਼ਿੰਦਗੀ ਜਿਹੜੀ ਹੈ, ਮੈਂ ਪੰਜਾਬੀ ਲੋਕ ਸਾਹਿਤ ਨੂੰ ਅਰਪਣ ਕੀਤੀ ਹੋਈ ਹੈ। ਅਤੇ ਮੈਂ ਸਮਝਦਾ ਜੇ ਪੰਜਾਬੀ ਦਾ ਜੋ ਕੁਝ ਵੀ ਹੈ ਪਿੰਡਾਂ ਵਿੱਚ ਵਿਸਰ ਰਿਹਾ, ਉਸ ਨੂੰ ਸਾਂਭ ਲਿਆ ਜਾਏ। ਪੰਜਾਬ ਦੀਆਂ ਰਸਮਾਂ, ਪੰਜਾਬ ਦੇ ਲੋਕ ਗੀਤ, ਪੰਜਾਬ ਦੀਆਂ ਕਹਾਣੀਆਂ, ਪੰਜਾਬ ਦੀਆਂ ਬੁਝਾਰਤਾਂ, ਪੰਜਾਬ ਦੀਆਂ ਖੇਡਾਂ, ਮੇਲੇ, ਤਿਉਹਾਰ, ਇਹ ਸਾਰਾ ਕੁਝ ਇਹਨਾਂ ਨੂੰ ਸਾਂਭਣ ਦੀ ਲੋੜ ਹੈ। ਅਤੇ ਮੈਂ ਨਾ ਮੇਰੀ ਹੁਣੇ ਇੱਕ ਨਵੀਂ ਕਿਤਾਬ ਛਪੀ ਹੈ ਪੰਜਾਬੀ ਸੱਭਿਆਚਾਰ ਦੀ ਆਰਸੀ। ਇਹਦੇ ਵਿੱਚ ਮੈਂ ਪੰਜਾਬ ਦੇ ਕਲਚਰ ਨੂੰ ਪੂਰੀ ਤਰ੍ਹਾਂ ਸਾਂਭਣ ਦਾ ਯਤਨ ਕੀਤਾ ਹੈ। ਸ਼ਾਇਦ ਹੀ ਕੋਈ ਅਜਿਹਾ ਵਿਸ਼ਾ ਹੋਵੇ ਜਿਹੜਾ ਇਹਦੇ ਵਿੱਚ ਨਾ ਆਇਆ ਹੋਵੇ। 1956 ਤੋਂ ਮੈਂ ਪੰਜਾਬੀ ਲੋਕ ਸਾਹਿਤ ਨਾਲ ਜੁੜਿਆ ਹੋਇਆ। 1956 ਵਿੱਚ ਮੇਰੀ ਪਹਿਲੀ ਕਿਤਾਬ ਛਪੀ ਸੀ ਲੋਕ ਬੁਝਾਰਤਾਂ। ਹੁਣ 2006 ਆ ਗਿਆ, 50 ਸਾਲ ਹੋ ਗਏ ਮੈਨੂੰ ਪੰਜਾਬੀ ਲੋਕ ਸਾਹਿਤ ਦੀ ਸੇਵਾ ਕਰਦਿਆਂ ਨੂੰ। ਇਸ ਸਾਲ ਵੀ ਮੇਰੀਆਂ ਦੋ ਕਿਤਾਬਾਂ ਹੁਣ ਛਪੀਆਂ ਨੇ। ਇੱਕ ਹੈ ਪੰਜਾਬੀ ਸੱਭਿਆਚਾਰ ਦੀ ਆਰਸੀ, ਦੂਜੀ ਹੈ ਦੇਸਾਂ ਪਰਦੇਸਾਂ ਦੀਆਂ ਲੋਕ ਕਹਾਣੀਆਂ, ਤੀਜੀ ਹੁਣ ਅਗਲੇ ਹਫਤੇ ਆਉਣ ਵਾਲੀ ਹੈ, ਉਹ ਹੈ ਪੰਜਾਬ ਦੀਆਂ ਲੋਕ ਸਿਆਣਪਾਂ। ਇਹਦੇ ਵਿੱਚ ਪੰਜਾਬ ਦੇ ਅਖਾਣ ਅਤੇ ਮੁਹਾਵਰੇ ਦਿੱਤੇ ਹੋਏ ਨੇ। ਇਹਨਾਂ ਦੀ ਗਿਣਤੀ ਤਕਰੀਬਨ 4000 ਦੇ ਕਰੀਬ ਹੈ। ਇਸ ਤੋਂ ਬਾਅਦ ਮੇਰੇ ਕੋਲ ਬਹੁਤ ਸਾਰੇ ਲੰਬੇ ਗੀਤ ਪਏ ਨੇ, ਉਹ ਮੇਰਾ ਪ੍ਰੋਜੈਕਟ ਅਗਲਾ ਹੈ। ਮੈਂ ਉਹਨਾਂ ਗੀਤਾਂ ਨੂੰ ਵੀ ਯਤਨ ਕਰਾਂਗਾ, ਅਗਲੇ ਸਾਲ ਛਾਪਾਂਗਾ। ਇਸ ਤੋਂ ਉਪਰੰਤ ਮੈਂ ਜਿਹੜੇ ਕਿੱਸੇ ਨੇ ਨਾ, ਪੰਜਾਬ ਦੇ ਕਿੱਸੇ, ਪੰਜਾਬ ਦਾ ਕਿੱਸਾ ਸਾਹਿਤ, ਉਹਨੂੰ ਵੀ ਸਾਂਭਣ ਦਾ ਯਤਨ ਕੀਤਾ ਹੈ। ਮੇਰੇ ਕੋਲ 200 ਤੋਂ ਵੱਧ ਕਿੱਸੇ ਜਿਹੜੇ ਹੈ ਇਸ ਵੇਲੇ ਪਏ ਨੇ, ਉਹਨਾਂ 'ਤੇ ਮੈਂ ਅਜੇ ਕੰਮ ਕਰਨਾ ਅਤੇ ਮੈਂ ਅਜੇ ਆਪਣੇ ਕੰਮ 'ਤੇ ਲੱਗਿਆ ਹੋਇਆ ਅਤੇ ਮੈਨੂੰ ਇਹ ਵਿਸ਼ਵਾਸ ਹੈ ਇੱਕ ਤਾਂ ਮੈਨੂੰ ਲੋਕਾਂ ਨੇ ਬਹੁਤ ਪਿਆਰ ਦਿੱਤਾ, ਪਾਠਕਾਂ ਨੇ ਬਹੁਤ ਪਿਆਰ ਦਿੱਤਾ। ਮੈਨੂੰ ਕਦੇ ਕੋਈ ਪ੍ਰੋਬਲਮ ਨਹੀਂ ਆਈ ਕਿ ਮੇਰੀ ਕਿਤਾਬ ਨਹੀਂ ਛਪਦੀ। ਪਬਲਿਸ਼ਰ ਮੇਰੇ ਮਗਰ ਮਗਰ ਤੁਰੇ ਫਿਰਦੇ ਨੇ ਅਤੇ ਕੋਈ ਪਬਲਿਸ਼ ਕਹਿੰਦਾ ਮੈਨੂੰ ਦਿਓ ਅਤੇ ਮੈਨੂੰ ਦਿਓ, ਅਤੇ ਮੇਰੀਆਂ ਕਿਤਾਬਾਂ ਧੜਾ ਧੜ ਛਪ ਰਹੀਆਂ ਨੇ ਅਤੇ ਇਸ ਕਰਕੇ ਛਪਦੀਆਂ ਨੇ ਵੀ ਲੋਕ ਇਹਨਾਂ ਨੂੰ ਪਸੰਦ ਕਰਦੇ ਨੇ, ਅਤੇ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਅਤੇ ਮੈਂ ਇੱਕ ਸੇਵਾ ਕਰ ਰਿਹਾ, ਇੱਕ ਕਰਜ਼ ਹੈ ਮੇਰੇ ਮਾਂ ਬਾਪ ਦਾ। ਇੱਕ ਮੇਰੀ ਜ਼ਿੰਦਗੀ ਦੀ ਸਭ ਤੋਂ ਦਿਲਚਸਪ ਸਮਝ ਲਓ ਜਾਂ ਮੈਨੂੰ ਦਿਲ ਕੰਬਾਉਣ ਵਾਲੀ ਘਟਨਾ ਇਹ ਸੀ, ਮੇਰਾ ਇੱਕ ਆੜੀ ਸੀ ਜਮਾਲਾ, ਸਾਡਾ ਗੁਆਂਢੀ, ਸਾਡੇ ਆਲੇ ਦੁਆਲੇ ਤੇਲੀਆਂ ਦੇ ਘਰ ਸੀਗੇ, ਉਹ ਤੇਲੀਆਂ ਦਾ ਮੁੰਡਾ ਸੀ, ਅਸੀਂ ਇਕੱਠੇ ਪੜ੍ਹਦੇ ਹੁੰਦੇ ਸੀ। ਜਦੋਂ ਉਹਨੂੰ ਲਿਜਾਣ ਲੱਗੇ ਉਹਦਾ ਬਾਪੂ ਆ ਕੇ, ਉਹ ਲੇਰਾਂ ਮਾਰਨ ਲੱਗ ਗਿਆ। ਸਾਡੇ ਘਰ ਲੁਕਿਆ ਹੋਇਆ ਬੈਠਾ ਸੀਗਾ, ਲੇਰਾਂ ਮਾਰੀਆਂ, ਉਹਦੀਆਂ ਲੇਰਾਂ ਮੈਨੂੰ ਅੱਜ ਤੱਕ ਨਹੀਂ ਭੁੱਲਦੀਆਂ। ਹੁਣ ਪਤਾ ਨਹੀਂ ਕਿੱਥੇ ਹੈ, ਕੋਈ ਪਤਾ ਨਹੀਂ, ਪਾਕਿਸਤਾਨ ਵਿੱਚ ਚਲੇ ਗਏ ਸੀ ਉਹ, ਲੇਕਿਨ ਉਹ ਕਦੇ ਨਹੀਂ ਭੁੱਲਿਆ ਮੈਨੂੰ। ਅਤੇ ਦੂਜੀ ਘਟਨਾ ਮੇਰੀ ਜ਼ਿੰਦਗੀ ਦੀ ਇਹ ਹੈ, ਜਦੋਂ ਮੈਂ ਅਧਿਆਪਕ ਲੱਗਿਆ ਸੀ, ਆਪਣੀ ਅਪਾਇੰਟਮੈਂਟ ਲੈਟਰ ਲੈਣ ਵਾਸਤੇ ਮੈਂ ਸਾਈਕਲ ਉੱਪਰ ਲੁਧਿਆਣੇ ਗਿਆ। ਉਸ ਵੇਲੇ DAV district board ਦੇ ਸਕੂਲ ਹੁੰਦੇ ਸੀ। ਉੱਥੇ ਪਹੁੰਚਿਆ, ਤੁਸੀਂ ਹੈਰਾਨ ਹੋਵੋਗੇ, ਜਦੋਂ ਮੈਂ ਇੱਥੋਂ ਘਰੋਂ ਤੁਰਿਆ, ਮੇਰੀ ਜੇਬ 'ਚ ਇੱਕ ਪੈਸਾ ਨਹੀਂ ਸੀ। ਸਾਈਕਲ 'ਤੇ ਗਿਆ, ਕਦੇ ਸੋਚਿਆ ਵੀ ਨਹੀਂ ਸੀ ਰਾਹ 'ਚ ਸ਼ਾਇਦ ਪੈਂਚਰ ਹੋ ਜਾਵੇ, ਕੁਝ ਹੋਰ ਹੋ ਜਾਏ। ਬੜੇ ਔਖੇ ਦਿਨ ਸਨ, ਪਰ ਅਸੀਂ ਕਦੇ ਘਬਰਾਏ ਨਹੀਂ। ਜ਼ਿੰਦਗੀ ਨੇ ਸਦਾ ਸਾਥ ਦਿੱਤਾ ਅਤੇ ਮੇਰੀ ਫੈਮਿਲੀ, ਮੇਰੇ ਬੱਚੇ, ਮੇਰੀ ਘਰ ਵਾਲੀ ਨੇ ਮੇਰਾ ਘਰ ਸਾਂਭਿਆ ਅਤੇ ਮੇਰੇ ਬੱਚੇ ਆਪਣੀ ਥਾਂ 'ਤੇ ਸੈੱਟ ਨੇ। ਦੋ ਮੇਰੇ ਬੇਟੇ ਨੇ, ਉਹ ਦੋਨੋਂ ਜਰਮਨ 'ਚ ਰਹਿੰਦੇ ਨੇ। ਇੱਕ ਮੇਰੀ ਬੇਟੀ ਹੈ, ਉਹ MA teacher ਹੈ, ਉਹ ਸਾਇੰਸ ਟੀਚਰਸ ਲੱਗੀ ਹੋਈ ਹੈ, MA ਕੀਤੀ ਹੋਈ ਹੈ ਉਸਨੇ ਵੀ। ਅਤੇ ਸਾਡਾ ਸਾਰਾ ਪਰਿਵਾਰ ਸੁਖੀ ਹੈ। ਇਹਦੇ ਪਿੱਛੇ ਇੱਕ ਸੋਚ ਸੀ ਵੀ ਤੁਸੀਂ ਮਿਹਨਤ ਕਰਦੇ ਰਹੋ, ਤੁਹਾਨੂੰ ਫਲ ਜ਼ਰੂਰ ਮਿਲਣਾ ਹੈ। ਮੈਂ ਜ਼ਿੰਦਗੀ 'ਚ ਕਦੇ ਘਬਰਾਇਆ ਨਹੀਂ, ਕਿਸੇ ਨੂੰ ਦੁਖੀ ਨਹੀਂ ਕੀਤਾ, ਯਤਨ ਕੀਤਾ ਬਈ ਅਸੀਂ ਲੋਕਾਂ ਦੇ ਕੰਮ ਆ ਸਕੀਏ, ਵੱਧ ਤੋਂ ਵੱਧ ਕੰਮ ਆ ਸਕਣ ਦਾ ਯਤਨ ਕਰਦਾ ਰਿਹਾ ਅਤੇ ਹੁਣ ਵੀ ਕਰਦੇ ਹਾਂ। ਅਤੇ ਸਾਹਿਤ ਮੇਰੀ ਜ਼ਿੰਦਗੀ ਹੈ ਅਤੇ ਸਾਹਿਤ ਨਾਲ ਹੀ ਮੈਂ ਆਪਣੇ ਆਪ ਨੂੰ ਪਟਨਾਇਆ ਹੋਇਆ।
ਫਕੀਰਾਂ ਦੇ ਸੁਖਨ ਕੁਛ ਯਾਰ, ਕੁਛ ਤਾਰੀਖ ਦੇ ਮੰਜ਼ਰ, ਜਦੋਂ ਮੈਂ ਜ਼ਖਮ ਖਾ ਲੈਣਾ ਮੇਰੀ ਖਾਤਰ ਪਨਾਹ ਬਣਦੇ। ਜਦੋਂ ਕੋਈ ਜ਼ਿੰਦਗੀ ਵਿੱਚ ਆਪਣੇ ਤਨ ਮਨ ਤੇ ਆਪਣੀ ਰੂਹ ਤੇ ਕੋਈ ਜ਼ਖਮ ਖਾਂਦਾ ਹੈ ਤਾਂ ਉਸ ਦੇ ਮਹਿਰਮ ਯਾਰ ਉਸ ਦੀ ਪਨਾਹ ਬਣਦੇ ਹਨ, ਜਾਂ ਉਹ ਤਾਰੀਖ ਦੇ ਮੰਜ਼ਰ ਜਿਨ੍ਹਾਂ ਵਿੱਚ ਉਹ ਅਸਹਿ ਦੁੱਖ ਸਹਿੰਦੇ ਮਹਾਨ ਲੋਕਾਂ ਨੂੰ ਦੇਖਦਾ ਹੈ, ਤੇ ਜਾਂ ਇਹਨਾਂ ਪਲਾਂ ਵਿੱਚ ਉਹ ਫਕੀਰਾਂ ਦੇ ਸੁਖਨ ਉਸ ਦੀ ਪਨਾਹ ਬਣਦੇ ਹਨ।